ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Meeta dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਵੀਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਹੋਰ ਸੁਣਾਓ, ਠੀਕ ਠਾਕ ਜੀ? ਹੋਰ ਬਗੀਚਾ ਭਾਜੀ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ ਵਧੀਆ ਜੱਗੇ ਭਾਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ। ਤੇ ਹਾਂਜੀ ਹਾਂਜੀ, ਤੇ
ਡਾਕਟਰ ਸਾਹਿਬ, ਚੀਮਾ ਸਾਹਿਬ, ਹੋਰ ਸੁਣਾਓ?
ਤੇ ਪਹਿਲਾਂ ਤਾਂ ਭਾਜੀ ਧੰਨਵਾਦ ਤੁਹਾਡਾ ਵੀ
ਕਿੰਨੇ ਅੱਜ ਪਸ਼ੂ ਫਿਰ?
ਧੰਨਵਾਦ ਵੀਰ ਜੀ, ਧੰਨਵਾਦ ਜੀ।
ਪਹੁੰਚੇ ਜੀ ਵੀਰ ਦੇ ਕੋਲ।
ਪਸ਼ੂ ਵੀਰ ਜੀ ਦੋ ਆ। ਮੈਨੂੰ ਨਾ ਵੀਰ ਨੇ ਸਪੈਸ਼ਲ ਸੱਦਿਆ ਸੀ ਕਿ ਵੀਰ ਦੇ ਨਾ ਬ੍ਰਦਰ ਨੇ ਚੱਲ ਜਾਣਾ ਬਾਹਰ, ਤੇ ਵੀਰ ਮੈਨੂੰ ਕਹਿੰਦਾ ਵੀ ਵੀਰ ਜੀ ਆਇਓ, ਮੈਂ ਕਦੀ ਇਕੱਲਾ ਬੋਲਿਆ ਨਹੀਂ ਆ,
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤੁਸੀਂ ਨਾਲ। ਮੈਂ ਕਿਹਾ ਕੋਈ ਗੱਲ ਨਹੀਂ ਹੈ, ਚਲੋ ਆ ਜਾਣੇ ਆਪਾਂ।
ਹਾਂਜੀ, ਤੇ ਨਾਮ ਐਡਰੈਸ ਦੱਸ ਦਿਓ। ਹਾਂ
ਨਾ ਵੀਰ ਜੀ ਆਪਣਾ ਜੱਗਾ ਜੇ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਜੀ 7837073150।
ਠੀਕ ਹੈ ਜੀ। ਤੇ ਦੋ ਆ ਗਈਆਂ ਝੋਟੀਆਂ ਅੱਜ?
ਹਾਂਜੀ। ਦੋ ਝੋਟੀਆਂ, ਦੋਵੇਂ ਨਗੀਨੇ ਦਿਖਾਉਣੇ ਆਪਾਂ।
ਠੀਕ ਹੈ। ਹਾਂਜੀ, ਚੰਗੇ ਪਸ਼ੂ। ਬਾਕੀ ਹਨੇਰਾ ਹੋ ਗਿਆ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਚੰਗੇ ਚੰਗੇ, ਹਾਂ ਹਨੇਰਾ ਹੀ ਨੇ।
ਮਗਰ ਕੱਟੀਆਂ ਕੱਟੇ ਚੰਗੇ ਆ ਗਏ ਆ।
ਕੱਟੀਆਂ ਕੱਟੇ ਵੀ ਬਹੁਤ ਟੌਪ ਦੇ ਆ।
ਹੈ ਪਸ਼ੂ ਚੋਰੀ।
ਹਾਂਜੀ,
ਤੇ ਹੁਣ ਚਵਾਈ ਹੋ ਗਈ, ਤੁਸੀਂ ਲੇਟ ਹੋ ਗਏ ਥੋੜਾ ਜਿਹਾ, ਤੁਹਾਨੂੰ ਮੈਂ ਪਹਿਲਾਂ ਫੋਨ ਕੀਤਾ ਸੀ, ਤੁਸੀਂ ਆਖਿਆ।
ਉਹ ਫਿਰ ਹਨੇਰਾ ਹੀ ਹਨੇਰਾ ਹੀ ਹੋ ਗਿਆ ਅੱਜ। ਹਾਂਜੀ ਹਾਂਜੀ,
ਹਾਂਜੀ, ਦੂਰ ਕੇ ਗਏ ਸੀ ਕਿਤੇ।
ਚਵਾਈ ਕਿੰਨੇ ਵਜੇ ਵੀਰ ਜੀ ਹੋਈ?
ਤੇ
ਆਪਾਂ 5 ਵਜੇ ਕੀਤੀ ਹੈ ਚਵਾਈ।
ਆਉਣ ਮੂੰਹ ਕਰੋ।
ਹਾਂਜੀ ਹਾਂਜੀ, ਕਿੰਨਾ ਜੇ ਭਲਾ ਇਹਦੇ ਥੱਲੇ?
ਇਹ ਆ ਇਹਦੇ ਥੱਲੇ, ਕਾਲੀ ਥੱਲੇ, ਇਹ ਪਿਓਰ ਮੋਹਰਾ ਨਸਲ ਤੇ ਦੂਜਾ ਸੂਆ ਜੇ।
ਹਾਂਜੀ, ਕਾਲੀ ਥੱਲੇ। ਹਾਂਜੀ,
ਦੁੱਧ ਇਹਦੇ ਕੋਲ ਹੋਊਗਾ 14 ਲੀਟਰ।
ਠੀਕ ਹੈ ਜੀ।
ਬੌਲਾ ਹੀ ਆ ਕੇ
ਸੂਈਆਂ ਬਿਲਕੁਲ ਤਾਜ਼ੀਆਂ ਆ, ਜਵਾਕ ਦਿਖਾ ਦਿਓ।
ਠੀਕ ਹੈ। ਹਾਂਜੀ, ਇਹ ਬਾਕੀ
ਆ ਤੀਜਾ ਤੀਜਾ ਦਿਨ ਨਹੀਂ ਜੇ।
ਮੇਲ ਕਾਫ ਜੇ ਦੇ ਪਿੱਛੇ ਕੱਟਾ।
ਹਾਂਜੀ ਹਾਂਜੀ,
ਇਹ ਕੜੀ ਦਾ ਕੋਈ ਨੂੰ ਕਹ ਬਖਸ਼
ਇਹ ਲਬਖਸ਼
ਨੀਲੀ ਦਾ ਜਵਾਕ ਆ ਗਿਆ।
ਆ ਵੀਰ ਜੀ, ਬਖਸ਼ ਜੇ ਇਹਦੇ
ਹਾਂਜੀ,
ਤੇ
ਤੇ ਦੂਜੀ ਦਾ ਸੀਮਨ ਜਿਹੜਾ ਉਹ ਕੋਹਿਨੂਰ ਦਾ ਜੀ।
ਠੀਕ ਹੈ ਜੀ।
ਟੀਕੇ ਚੰਗੇ ਆਪਾਂ ਮਹਿੰਗੇ ਭਰਾਏ ਸੀ।
ਠੀਕ ਹੈ ਜੀ।
ਤੇ ਇਹ ਜੀ ਤੇ ਮੰਨ ਲਓ
ਜੇ ਬਾਹਰ ਦਾ
ਤੇ
17 18 ਲੀਟਰ ਦੀ, ਤੇ ਆਪਣਾ ਵੀਰ ਚੱਲਿਆ ਬਾਹਰ, ਤੇ ਮੰਨ ਲਓ ਘਰਦਿਆਂ ਕੋਲ ਨਹੀਂ ਸਾਂਭੇ ਜਾਂਦੇ, ਇਸ ਕਰਕੇ ਲੱਗੇ ਆ ਵੇਚਣ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਮੰਨ ਲਓ ਮਜਬੂਰੀ ਸਮਝ ਲੈ ਕੋਈ ਜਾਂ ਕਿੱਦਾਂ ਵੀ ਆ,
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਕਿੰਨਾ ਚਵਾਜੂ ਇਹ ਉਦਾਂ ਇਹ ਪੀਕ ਤੇ?
ਤੇ ਸਾਂਭ ਕਰਕੇ, ਕਿਉਂਕਿ ਪਸ਼ੂ ਚੰਗੇ ਆ ਇਸ ਕਰਕੇ। ਇਹ ਮੰਨ ਲਓ ਤੁਹਾਨੂੰ ਪਤਾ ਪ੍ਰੋਪਰ 25 ਦਿਨਾਂ ਤੋਂ ਬਾਅਦ ਚ ਆ ਕੇ ਡੰਗਰ ਮੰਨ ਲਓ ਚੜਦਾ ਦੁੱਧ ਦੇ, ਹਨਾ ਭਾਜੀ?
ਹਾਂਜੀ
ਤੇ ਤੁਹਾਡਾ ਵੀ ਡੇਲੀ ਮੰਨ ਲਓ ਪਸ਼ੂਆਂ ਦਾ ਕੰਮ ਆ।
ਹਾਂਜੀ ਹਾਂਜੀ,
ਇਸ ਟਾਈਮ 14 ਲੀਟਰ ਆ
ਨਹੀਂ, ਕਿੰਨਾ ਦੁੱਧ
ਠੀਕ ਆ।
ਸੂਈ ਬਿਲਕੁਲ ਤਾਂ ਦੁੱਧ 17 18 ਲੀਟਰ ਚੜਦਾ।
ਕਰ ਜੂ? ਲਓ ਵੀਰ ਜੀ, 17 18 ਕਿਲੋ ਦੁੱਧ ਕਰ ਜੂਗੀ।
ਹਾਂ ਹਾਂ,
ਵੱਡੀ ਝੋਟੀ ਆ, ਕੋਈ ਆਮ ਨਾ ਸਮਝੇ।
ਤੇ ਬਾਕੀ ਕੋਈ ਆਮ ਨਾ ਸਮਝੇ,
ਹਾਂ, ਫੁੱਲ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਹੈ ਵੀ ਤੁਰੂਗੀ ਹੈ ਕਿ ਕਿੱਦਾਂ ਡਰਦੀ ਆ?
ਵੱਡੀ ਆ ਪੂਰੀ। ਇਹ ਥੋੜੇ ਜਿਹੇ ਡਰਦੇ ਜੇ ਤੁਹਾਡੇ ਤੋਂ, ਤੇ
ਡਰਦੇ ਜੇ ਪਸ਼ੂ ਜੇ ਬਾਕੀ ਮੰਨ
ਚਲੋ ਕੋਈ ਗੱਲ ਨਹੀਂ, ਕੋਈ
ਆਪਾਂ ਉਦਾਂ ਘੁਮਾ ਦਿੰਨੇ ਆ ਵੀ ਵੀਰ ਨੇ ਕਿਤੇ ਸ਼ਰਨ, ਬਾਕੀ ਜਦੋਂ ਕੋਈ ਆਹ ਵੇਖੋ ਥੋੜੇ ਜਿਹੇ ਡਰਦੀਆਂ ਏ।
ਹਾਂ ਡਰਦੀ ਆ, ਮੰਨ ਲਓ ਉੱਪਰੇ ਬੰਦੇ ਕੋ ਬਹੁਤ ਹੀ ਡਰਦੀਆਂ।
ਡਰਦੀਆਂ ਫਿਰ ਹਾਂਜੀ ਛੁੱਟਣਗੀਆਂ। ਹਾਂਜੀ
ਬਾਕੀ ਵੇਖ ਲਓ ਚੋਈ ਆ ਤੇ ਫਿਰ ਵੀ ਮੰਨ ਲਓ ਚੱਡਾ ਜਿਹੜਾ ਬਾਕਮਾਲ ਹੈ ਨਾ, ਵਧੀਆ ਚੱਡਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਥਾਣ ਥੂਣ ਲਾਗੇ ਤੋਂ ਦਿਖਾ ਦਿਓ ਥੋੜਾ ਜਿਹਾ।
ਥਾਣ ਤੁਹਾਨੂੰ ਵਿਖਾ ਦਿਓ ਲਾਗੇ ਨੂੰ।
ਹਾਂ, ਇਹਨਾਂ ਦੀ ਚੰਗੇ ਕਮਾਲ ਦੇ। ਬਾਕੀ ਹਨੇਰਾ ਹੋ ਗਿਆ ਤੇ ਹਾਂ, ਡਰਦੀ,
ਹਾਂਜੀ, ਡਰਦੀ ਆ ਥੋੜੀ ਜਿਹੀ ਡਰਦੀ ਆ।
ਕੋਈ ਨਹੀਂ, ਕੋਈ ਛੱਡ ਦੋ ਵੀ।
ਕੋਈ ਗੱਲ ਨਹੀਂ।
ਹਾਂ
ਹਾਂਜੀ, ਅੱਗੇ ਆ ਗਈ ਜੇ।
ਤੇ ਨਹੀਂ ਵੀਰ ਜੀ, ਇਹਦੀ ਹਜੇ ਮੁੱਲ ਵੀ ਦੱਸਣਾ ਆਪਾਂ।
ਹਾਂਜੀ, ਮੁੱਲ ਦੱਸ ਦਿਓ ਇਹਦਾ।
ਹਾਂਜੀ, ਇੱਕ ਮਿੰਟ ਹੌਸਲਾ ਕਰੀਏ ਥੋੜਾ ਜਿਹਾ।
ਹਾਂਜੀ ਹਾਂਜੀ
ਹਾਂਜੀ ਹਾਂਜੀ,
ਇਹਦੇ ਬਾਰੇ ਮੈਂ ਵੀਰ ਦੱਸਣਾ ਵੀਰ ਨੂੰ ਵੀ ਡਿਟੇਲ ਨਹੀਂ ਚੰਗੀ ਤਰ੍ਹਾਂ ਪਤਾ ਨਹੀਂ ਵੀਰ ਨੂੰ, ਕਿਉਂਕਿ
ਬਿਲਕੁਲ ਬਿਲਕੁਲ, ਕਿਉਂਕਿ ਤਾਂ ਹੀ ਆਪਾਂ ਵੀਰ ਨੂੰ ਸੱਦਿਆ ਬਿਲਕੁਲ।
ਹਾਂਜੀ
ਇਹਦੇ ਵੀਰ ਜੀ ਥੱਲੇ 14 ਕਿਲੋ ਬੋਲਾ ਜੇ ਦੁੱਧ, ਨਾ ਕੋਈ ਵੀਰ ਸਮਝੇ ਬੋਲਾ ਜੇ, ਮਗਰ ਇਹਦੇ ਬੱਚਾ ਕੋਹੇ ਨੂਰ ਦਾ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ। ਇਹ ਵੀਰ ਦੇ ਨਾ ਬ੍ਰਦਰ ਦੇ ਪਸ਼ੂ ਆ,
ਹਾਂਜੀ ਹਾਂਜੀ,
ਠੀਕ ਹੈ ਜੀ।
ਉਹਦਾ ਵਿਦੇਸ਼ ਦਾ ਵੀਜ਼ਾ ਆ ਗਿਆ, ਉਹਨੇ ਚੱਲ ਜਾਣਾ ਏ।
ਠੀਕ ਹੈ ਜੀ।
ਠੀਕ ਆ, ਆ 11 ਤਰੀਕ ਨੂੰ ਉਹਨੇ ਚੱਲ ਜਾਣਾ ਏ।
ਹਾਂਜੀ ਹਾਂਜੀ,
ਇਹ ਮੰਨ ਲਓ ਵੀਰ ਕਹਿੰਦਾ ਵੀ 17 ਤੋਂ ਪਲੱਸ ਦੁੱਧ ਪਿਛਲੇ ਸੂਏ ਵੀ ਨਹੀਂ ਚਵਾਇਆ ਜੇ।
ਠੀਕ ਹੈ ਜੀ।
ਠੀਕ ਆ। ਤੇ ਬਾਕੀ ਹੁਣ ਚੋਏ ਪਸ਼ੂ ਜੇ।
ਹਾਂਜੀ
ਤੇ ਇਹਦਾ ਮੁੱਲ ਜਿਹੜਾ ਉਹ ਜੱਗਾ ਵੀਰ ਆਪ ਦੱਸ ਦਿੰਦਾ। ਵੀਰ ਜੀ, ਕਿੰਨਾ ਮੁੱਲ ਹੈ ਜਾਇਜ਼ ਬਿਲਕੁਲ?
ਤੁਸੀਂ ਦੱਸ ਦਿਓ ਤੁਹਾਡਾ ਮੁੱਲ, ਤਾਂਹੀਓ ਤੁਹਾਨੂੰ ਆਪਾਂ ਸੱਦਿਆ ਵੀ ਚਲੋ, ਕਿਉਂਕਿ ਡੇਲੀ ਤੁਹਾਨੂੰ ਪਤਾ ਵਾ।
ਨਹੀਂ, ਮੈਂ ਕੀ ਦੱਸਣਾ, ਤੁਸੀਂ ਭਰਾ ਜੇ ਦੱਸ ਦਿਓ, ਮੁੱਲ ਦੱਸ ਦਿਓ, ਬਾਕੀ ਮੈਂ ਕੋਈ ਨਹੀਂ ਕਰਾ ਦੇਣਾ, ਦੱਸ ਦਿਓ ਤੁਸੀਂ।
ਹਾਂਜੀ ਹਾਂਜੀ,
ਮੁੱਲ ਤੇ ਵੀਰ ਆਪਾਂ ਕਰਦੇ 1.40 ਵੈਸੇ, 1.40 ਮੁੱਲ
ਲਓ ਜੀ ਵੀਰ ਜੀ, 1.40 ਕਰਦੇ ਜੇ।
ਨਹੀਂ, ਜਾਇਜ਼ ਜਾਇਜ਼ ਕਰ ਦਿਓ, ਹਾਂ ਨਾਲੇ ਕਰੋ।
ਕਰਦੇ ਆ। ਬਾਕੀ ਚਲੋ ਜਿੱਥੇ ਕਰ ਦੂਗਾ ਵੀਰ ਕੋਈ ਨਹੀਂ, ਉੱਥੇ ਆਪਾਂ ਦੇ ਦੇਣੀ ਆ।
ਨਹੀਂ, ਤੁਸੀਂ ਦੱਸੋ ਇੱਕ ਨਹੀਂ, ਫਿਰ ਮੈਂ ਕਰ ਦੇਣਾ ਆਪੇ ਹੀ।
ਨਹੀਂ, ਤੁਸੀਂ ਫਿਰ ਹੁਣ ਕਰਾ ਲਓ ਮਾਨਤਾਨ ਤੇ।
ਜੱਗੇ ਭਾਜੀ ਫਿਰ
ਬਗੀਚਾ ਭਾਜੀ ਤੁਹਾਨੂੰ ਪਤਾ ਹੈ, ਆਪਣੇ ਹਿਸਾਬ ਕਿਤਾਬ ਨਾਲ ਕਰਾ ਦਿਓ।
ਬਾਕੀ ਗਾਰੰਟੀ ਨਾਲ ਦੁੱਧ 18 ਤੋਂ ਪਲੱਸ ਕੱਢੂਗੀ, ਕੋਈ ਚੰਗਾ ਸਾਂਭ ਵਾਲਾ ਲੈ ਗਿਆ ਨਾ ਤੇ ਫਿਰ ਮੰਨ ਲਓ 20 ਵੀ ਚਵਾਊਗੀ ਦੁੱਧ ਇਹ।
18 ਤੋਂ ਕੱਢੂਗੀ।
ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀ ਆ।
ਕਹਿਣ ਨੂੰ ਮੇਰੇ ਕਹਿਣ ਦਾ ਭਾਵ ਆ ਵੀ ਮੁੜ ਕੇ ਨਾ ਵੀਰ ਕੋਈ ਇਹਨੂੰ ਫੋਨ ਲਾ ਕੇ ਇਹ ਨਾ ਕਹੇ ਵੀ 500 ਛੱਡ ਦੋ, 1000 ਛੱਡ ਦੋ, 2 ਛੱਡ ਦੋ।
ਹਾਂਜੀ ਹਾਂਜੀ ਹਾਂਜੀ
ਮੈਂ ਇੱਕੇ ਵਾਰੀ ਮੁੱਲ ਇਹਦਾ ਕਰਾ ਦੇਣ ਲੱਗਾ ਏ, ਜਿਹੜੇ
ਹਾਂਜੀ। ਕਿੰਨੇ ਦੀ ਕਰ ਦਈਏ?
ਉਸ ਤਰ੍ਹਾਂ ਮੰਨ ਲਓ ਚਲੋ ਆਪਣਾ
ਇੱਕੋ ਵਾਰੀ ਲਾਸਟ ਹੀ ਕਰ ਦੇਣਾ ਮੈਂ।
ਹਾਂਜੀ
ਤੁਹਾਡਾ ਰੋਜ਼ ਦਾ ਕੰਮ ਪਸ਼ੂਆਂ ਦਾ, ਤੁਹਾਡੀ ਨਜ਼ਰ ਦੇ ਵਿੱਚ ਮੰਨ ਲਓ ਝੋਟੀ।
ਹਾਂ ਭਾਜੀ ਮੇਰੀ ਗੱਲ ਸੁਣੋ, ਹੁਣ ਜਿਹੜੇ ਵੀ ਇਹਨੇ ਦੂਰ ਲਈ ਉਹਨੂੰ 5-7 ਹਜ਼ਾਰ ਕਿਰਾਇਆ ਵੀ ਪੈਣਾ।
ਹਾਂਜੀ, ਕਿਰਾਇਆ ਪੈਣਾ, ਕਿਰਾਇਆ ਪੈਣਾ।
ਚਲੋ ਮੈਂ ਨਹੀਂ ਮਾੜੀ, ਮਈਆਂ ਤੇ 1.5 ਲੱਖ ਦੀਆਂ ਵਿਕਣ ਡਈਆਂ ਏ,
ਹਾਂਜੀ, ਵਿਕਣ ਦੀਆਂ, ਵਿਕਣ ਦੀਆਂ।
ਹਾਂਜੀ ਹਾਂਜੀ
ਠੀਕ ਆ।
ਹਾਂਜੀ,
ਪਰ ਮੇਰੇ ਕਹਿਣ ਦਾ ਭਾਵ ਇਹ ਵੀ ਆਪਾਂ ਜਾਇਜ਼ ਪਾ ਦਈਏ, ਕਿਉਂਕਿ ਤੁਹਾਨੂੰ ਵੀ ਲੋੜ ਆ, ਤੁਹਾਡੀ ਲੋੜ ਪੂਰੀ ਹੋ ਜੇ, ਠੀਕ ਆ, ਤੇ ਜਿਹੜਾ ਅਗਲਾ ਭੈਣ ਭਰਾ ਉਹਨੂੰ ਵੀ ਫਾਇਦਾ ਜੇ।
ਬਿਲਕੁਲ ਬਿਲਕੁਲ, ਸਾਡੀ ਲੋੜ ਪੂਰੀ ਹੋ ਜਾਊਗੀ, ਸਹੀ ਗੱਲ ਆ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਇਹ ਡਾਕਟਰ ਸਾਹਿਬ ਆਪਾਂ ਮੰਨ ਲਓ ਲਾਸਟ ਹੀ ਜਿਹੜੀ ਦੇ ਦੇਣੀ ਆ 1,26,000 ਦੀ ਝੋਟੀ ਦੇ ਦੇਣੀ ਆ।
ਠੀਕ ਆ।
ਤੇ ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖ ਕੇ ਤੇ ਫੇਰ ਖੜੇ, ਵੱਡੀ ਝੋਟੀ ਆ, ਕੋਈ ਕਮੀ ਨਹੀਂ, ਕੋਈ ਸਾਈਡ ਨਹੀਂ, ਕੋਈ ਚੋਣ ਨਹੀਂ ਮਾੜੀ ਹੋਊਗੀ,
ਹਾਂਜੀ ਹਾਂਜੀ।
ਬਿਲਕੁਲ ਜੀ।
ਠੀਕ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ
ਤੇ ਕੋਈ
ਤਾਂ ਕੋਈ ਤਸੱਲੀ ਕਰੇ ਭਰਾ।
ਥੋੜੀ ਜਿਹੀ ਭਾਵੇਂ ਲਾਈਟ, ਥੋੜੀ ਜਿਹੀ ਲਾਈਟ ਚਲਾ ਕੇ ਥੋੜਾ ਥਣ ਥੁਣ ਚੈੱਕ ਕਰਾ ਦਿਓ ਇੱਕ ਵਾਰ।
ਗੱਲ ਸੁਣੋ,
ਹਾਂਜੀ, ਥੋੜਾ ਹਨੇਰਾ ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਹਾਂ ਠੀਕ ਹੈ, ਲਾਈਟ ਕੋਈ ਨਹੀਂ, ਲਾਈਟ ਆਪਾਂ ਚਾਲੂ ਕਰ ਦਿੰਦੇ ਆ।
ਹਾਂ ਜੈਡ ਬਲੈਕ ਆ, ਠੀਕ ਆ ਭਾਜੀ।
ਹਾਂਜੀ ਹਾਂਜੀ
ਹਾਂ ਇਹ ਕਰ ਦੋ ਤੇ ਆ ਵੇਖ ਲਓ, ਬਾਕੀ ਥਣਾ ਦਾ ਸਾਈਜ਼ ਤੇ ਗੈਪ ਵੀ ਵਿਖਾ ਦਿਓ, ਵੇਖੋ।
ਲਓ ਜੀ, ਵੇਖ ਸਕਦੇ ਜੀ, ਕਾਲਾ ਨਾਗ ਹੀ ਆ। ਬਹੁਤ ਹੀ ਸ਼ਾਨਦਾਰ, ਡਰਦੀਆਂ ਜ਼ਰੂਰ ਆ ਥੋੜੀਆਂ
ਹਾਂ ਥੋੜੀਆਂ ਡਰਦੀਆਂ
ਹਾਂਜੀ।
ਝੋਟੀਆਂ, ਕਿਉਂਕਿ ਤੁਹਾਨੂੰ
ਈ
ਚੰਗਾ ਥਣ
ਪਤਾ
ਆ, ਵੇਖੋ
ਹੈ, ਉੱਚੀ ਲੰਮੀ ਕੱਦ ਕਾਠ ਵਾਲੀ ਆ।
ਕੱਦ ਕਾਠ ਜਿਹੜਾ ਬੜਾ ਜ਼ਿਆਦਾ ਤਗੜਾ ਕਰਦੇ ਆ, ਕੋਈ ਆਮ ਨਾ ਸਮਝੇ ਭਰਾ,
ਵੱਡੀ ਝੋਟੀ ਆ। ਤੇ ਦੂਜਾ
ਹਾਂਜੀ ਹਾਂਜੀ ਹਾਂਜੀ
ਇੱਥੇ ਆਊ ਤੇ ਵੀਡੀਓ ਨਾਲੋਂ ਡਬਲ ਦਿਖੂਗਾ।
ਵੀਰ ਜੀ
ਹਾਂਜੀ ਹਾਂਜੀ।
ਦੂਜਾ ਸੂਆ ਜੇ, ਆ ਜਾਓ ਅੱਗੇ।
ਅੱਗੇ ਆ ਜਾਓ।
ਤੇ
ਆ ਨੀਲੀ ਰਾਵੀ ਦੀ ਜੇ, ਇਹ ਵੀ ਤੀਜੇ ਦਿਨ ਦੀ, ਇਹਦੇ ਮਗਰ ਅਲਬਖਸ਼ ਦਾ ਬੱਚਾ ਜੇ,
ਠੀਕ ਹੈ ਜੀ।
ਠੀਕ ਆ, ਜਵਾਕ ਦਿਖਾਓ ਜਰਾ, ਜਵਾਕ ਵੱਲੋਂ
ਇਹਦੇ ਥੱਲੇ ਜਿਹੜਾ
ਹਾਂਜੀ, ਲਓ ਜੀ, ਇਹ ਜਵਾਕ ਜੇ।
ਤੇ ਬਾ ਕਮਾਲ ਹੋਈ ਹੈ ਨਾ।
ਹਾਂ ਬਿਲਕੁਲ
ਵੇਖੋ ਜੀ, ਬਹੁਤ ਹੀ ਸੋਹਣਾ ਬੱਚਾ ਪਾਇਆ ਵਾ, ਕੱਟੀ ਜੇ ਮਗਰ ਭਾਜੀ।
ਹਾਂਜੀ ਹਾਂਜੀ।
ਵੀ ਭਾਜੀ ਇੱਧਰ ਵੇਖੋ ਮੇਰੇ ਵੱਲ, ਇਹਦੇ ਥੱਲੇ ਬੋਲਾ ਕਿੰਨਾ ਜੇ?
ਠੀਕ ਹੈ, ਕੱਟੀ ਆ ਗਈ।
ਇਹਦੇ ਬੌਲਾ 12 ਲੀਟਰ ਹੋਊਗਾ।
ਲਓ ਵੀਰ ਜੀ 12 ਕਿਲੋ ਜੇ। ਤੇ ਇਹਦਾ ਕਿੰਨਾ ਰਿਕਾਰਡ ਆ ਪਿਛਲੇ ਸੂਏ ਦਾ?
ਇਹਦਾ 14 ਤੋਂ ਪਲੱਸ ਹੀ ਪਹਿਲੇ ਸੂਏ ਦੇ।
14 ਤੋਂ ਪਲੱਸ ਵੀਰ ਜੀ ਦੁੱਧ ਦਿੱਤਾ ਜੇ ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ, ਇਹ ਜੀ ਦੂਜਾ।
ਨਹੀਂ ਐਰਕੀ ਕਿੰਨਵਾਂ ਸੂਆ ਜੀ? ਦੂਜਾ ਨਹੀਂ, ਤੀਜਾ ਹੋਣਾ ਮੇਰੇ ਹਿਸਾਬ ਨਾਲ, ਇਹ ਦੂਜਾ ਹੀ ਜੀ।
ਨਹੀਂ, ਦੂਜਾ ਦੂਜਾ।
ਅੱਛਾ ਠੀਕ ਹੈ, ਚਲੋ ਆਪਾਂ ਵੇਖੋ ਜਿਹੜੀ ਗੱਲ ਆ ਆਪਾਂ ਨੂੰ ਪਤਾ ਨਹੀਂ।
ਹਾਂਜੀ,
ਹਾਂ, ਕੋਈ ਚੱਕਰ ਨਹੀਂ, ਥੋੜਾ ਵੈਸੇ ਕੱਦ ਕਾਠ ਵਾਲੀ ਆ।
ਬਿਲਕੁਲ ਬਿਲਕੁਲ, ਕਿਉਂਕਿ ਆਪਣੇ ਚਲੋ ਤੁਹਾਨੂੰ ਪਤਾ ਘਰ ਦੀਆਂ ਵਾ।
ਨਹੀਂ ਕਰਦੇ ਆ ਮਾਲ, ਮੈਂ ਤਾਂ
ਹਾਂ,
ਉਹਦਾ ਸਿੰਗ ਖੁੱਲਾ ਕੀਤਾ ਵਾ।
ਪੁੱਛਣ ਡਿਆ।
ਹਾਂ, ਸਿੰਗ ਖੁੱਲਾ ਕਰ ਗਈ ਨਾ, ਉਹਦਾ ਕਰਕੇ ਜਾਪਦੀ ਆ।
ਤੇ ਇਹ ਵੀ ਪਿਓਰ ਨੀਲੀ ਰਾਵੀ ਆ ਕੋਈ।
ਹਾਂਜੀ ਆ ਨੀਲੀ ਰਾਵੀ ਦਾ ਸਿੰਗ ਥੋੜਾ ਜਿਹਾ ਖੁੱਲਾ ਹੁੰਦਾ, ਬਾਕੀ ਕੱਦ ਨਾਲ ਰਲਦਾ, ਕੱਦ ਵਜਨ ਚੰਗਾ ਏ।
ਸਿੰਗ ਖੁੱਲਾ ਕਰ ਗਈ, ਉਹਦਾ ਕਰਕੇ ਜਾਪਦੀ ਆ। ਖੁੱਲਾ। ਹਾਂਜੀ। ਆ ਪਿਓਰ ਨਿਸ਼ਾਨੀਆਂ, ਸਿੰਗ ਖੁੱਲਾ ਹੀ ਆਉਂਦਾ
ਹਾਂ
ਬਾਕੀ
ਨੀਲੀ ਰਾਵੀ ਦਾ।
ਤੇ ਵੀਰ ਜੀ ਆ ਲਾਗੇ ਆਇਓ, ਲਾਗੇ ਆਣ ਕੇ
ਨਿਸ਼ਾਨੀਆਂ ਸਾਰੀਆਂ ਐਨ
ਬਾਕੀ ਵੇਖੋ ਛੋਟੀ ਲੱਤ ਦੀ ਹਿਸਾਬ ਨਾਲ ਥੱਲੇ ਇੱਕ ਗਿੱਠ ਹੀ ਆ।
ਵਿਖਾਇਓ, ਇੱਧਰ ਵੇਖੋ। ਹੁਣ ਮਾਲ ਚੋਇਆ ਜੇ, ਮੰਨ ਲਓ ਕੋਈ ਵੀਰ ਚੋਏ ਦਾ ਹਿਸਾਬ ਲਾ ਕੇ ਦੱਸੇ, ਠੀਕ ਹੈ ਨਾ।
ਚੋਇਆ ਚੋਇਆ ਜੇ ਉਸ ਹਿਸਾਬ ਨਾਲ ਕੋਈ ਹਨਾ ਭਰਾ ਵੇਖ ਲੇ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ, ਗੈਪ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਥਾਣਿਆ।
ਠੀਕ।
ਤੇ ਬਾਕੀ ਕੱਦ ਵਜਨ ਬਹੁਤ ਜ਼ਿਆਦਾ ਏ। ਤੇ ਇਹਦਾ ਮੁੱਲ ਭਾਜੀ ਕਿੰਨਾ ਜੀ?
ਇਹਦਾ ਮੁੱਲ ਭਾਜੀ 1.20 ਕਰਦੇ ਜੀ, 1,20,000 ਆ।
ਲਓ ਵੀਰ ਜੀ 1,20,000 ਇਹਦਾ ਮੁੱਲ ਜੇ। ਤੇ ਭਾਜੀ ਆਪਾਂ ਛੱਡਣੀ ਕਿੰਨੇ ਦੀ ਆ?
ਹਾਂਜੀ।
ਬਾਕੀ ਹੁਣ ਤੁਸੀਂ ਦੱਸ ਦਿਓ।
ਨਹੀਂ ਇੱਕ ਵਾਰੀ ਦੱਸ ਦਿਓ ਫਿਰ ਤੇ ਮੈਂ ਦੱਸ ਹੀ ਦੇਣਾ।
15 ਦੀ ਦੇ ਦੀ ਫਿਰ।
ਨਹੀਂ ਹਾਂ ਨਾ ਦੱਸ ਦੀ।
10 ਦੀ, 10 ਦੀ ਦੇ ਦਾਂਗੇ।
ਹਾਂਜੀ ਵੀਰ ਜੀ 1,10,000 ਦੀ ਨੀਲੀ ਰਾਵੀ ਪਿਓਰ ਜੇ।
ਠੀਕ ਹੈ ਜੀ।
ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਦੁੱਧ 14-15 ਕਿਲੋ ਕਰ ਜੂਗੀ।
ਠੀਕ।
ਉਸ ਤਰ੍ਹਾਂ ਭਾਜੀ ਵੀਡੀਓ ਵੇਖੀ ਦੀਆਂ ਰੋਜ਼ ਤੇ ਇੰਨੇ ਇੰਨੇ ਮੁੱਲ ਨਹੀਂ ਪਾਏ ਹੁੰਦੇ ਨਾ ਬਹੁਤ।
ਹਾਂ ਚਲੋ ਜੱਗੇ ਭਾਜੀ
ਮੰਨ ਲਓ ਇਹਦਾ ਹੀ ਡੇਢ ਡੇਢ ਮੰਨ ਲਓ ਹੋਰ ਕੋਈ ਹੁੰਦੀ ਨਾ, ਡੇਢ ਪਾਉਣਾ ਸੀ ਮੁੱਲ।
ਹਾਂਜੀ ਹਾਂਜੀ ਹਾਂਜੀ।
ਵੇਖੋ ਤੁਸੀਂ ਸਹੀ ਜੇ, ਮੰਨ ਲਓ ਕਰਦੇ ਆ, ਮੰਨ ਲਓ ਫਿਰ ਉਹਨਾਂ ਦੀਆਂ ਬੱਝੀਆਂ ਵੀ ਰਹਿੰਦੀਆਂ ਜਿਹੜੇ ਇੰਨੇ ਇੰਨੇ ਮੁੱਲ ਕਰ ਜਾਂਦੇ ਆ।
ਹਾਂਜੀ ਬੱਜੀਆਂ ਰਹਿੰਦੀਆਂ। ਨਹੀਂ, ਇਹ ਤਾਂ ਗੱਲ ਸਹੀ ਹੈ ਵੀਰੇ,
ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੇ ਭੈਣ ਭਰਾ ਦੇ ਕਿਸੇ ਦੇ ਘਰ ਮਾਲ ਜਾਊਗਾ, ਉਹਨੂੰ ਭਾਅ ਨਾ ਮਿਲੂਗਾ, ਤੁਹਾਨੂੰ ਯਾਦ ਕਰੂਗਾ।
ਬਿਲਕੁਲ ਬਿਲਕੁਲ।
ਹਾਂਜੀ
ਯਾਦ ਕਰੂਗਾ।
ਠੀਕ
ਬਾਕੀ
ਹਾਂਜੀ ਹਾਂਜੀ।
ਆ।
ਇਹ ਕਿ ਘਰ ਚੋਣ ਵਾਲੀਆਂ ਵਾ, ਘਰ ਜਾ ਕੇ ਕੋਈ ਵੱਧ ਹੀ ਨਿਕਲੂ ਦੁੱਧ, ਘੱਟ ਨਹੀਂ ਨਿਕਲਦਾ।
ਹਾਂ,
ਠੀਕ ਹੈ ਜੀ।
ਘੱਟ ਨਹੀਂ ਨਿਕਲਦਾ।
ਹਾਂਜੀ।
ਜਿਹੜਾ ਦੁੱਧ ਵੀਰ ਨੇ ਦੱਸਿਆ ਨਾ, ਵੀਰ ਦੇ ਘਰ ਭਾਵੇਂ ਤਿੰਨ ਟਾਈਮ ਭਾਵੇਂ ਚਾਰ ਟਾਈਮ ਚੋਲੇ।
ਚਾਰ ਟਾਈਮ ਕੋਈ ਚੱਕਰ ਨਹੀਂ, ਰਹਿਣ
ਠੀਕ ਹੈ ਜੀ।
ਠੀਕ ਆ।
ਸਹਿਣ ਦਾ ਸਭ ਕੁਝ ਆਪਣੇ ਕੋਲ ਹੈਗੀ ਆ।
ਤੇ ਬਾਕੀ ਰਹਿਣ ਸਹਿਣ ਦੀ ਗੱਲ ਹੋਈ ਆ, ਹਜੇ ਬਿਲਕੁਲ ਨਾੜੂ ਦੇ ਬੱਚੇ ਆ ਦੋਵਾਂ ਦੇ।
ਨਾੜੇ ਤੇ ਨਾੜੂ ਦੇ ਆ
ਹਾਂਜੀ ਹਾਂਜੀ ਹਾਂਜੀ।
ਠੀਕ ਆ ਨਾ? ਤੇ ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ,
ਜਵਾਕ ਵੇਖ ਲਓ, ਬਾਕੀ ਆਪਾਂ ਢੱਕੇ ਢਕਾਏ ਆ। ਹਾਂਜੀ,
ਹੂੰ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਠੀਕ ਆ ਭਾਜੀ?
ਹਾਂਜੀ, ਚਲੋ ਬਾਕੀ
ਬਿਲਕੁਲ ਬਿਲਕੁਲ।
ਤੇ ਬਾਕੀ ਚੋਣ ਚਵਾ ਦੀ ਤੁਹਾਡੀ ਗਰੰਟੀ
ਸੂਈਆਂ ਸਵਾਈਆਂ ਆਪਣੀ ਤਸੱਲੀ ਕਰ ਲੇ।
ਸਾਡੀ ਫੁੱਲ ਗਰੰਟੀ, ਕੋਈ ਭੂਰ ਹੋਵੇ, ਛੱਟਾ ਹੋਵੇ ਤੇ ਕਿਰਾਇਆ ਵੀ ਬਾਈ ਆਉਣ ਜਾਣ ਦਾ ਦੇ ਦਿਆਂਗੇ।
ਭਾਜੀ, ਕੋਈ ਭੂਰ ਕੋਈ ਛੱਟਾ ਕੋਈ ਥਣ ਵੱਧ ਘੱਟ ਹੋਵੇ, ਵੀਰ ਕਿਰਾਏ ਸਮੇਤ ਮੋੜਨ ਨੂੰ ਤਿਆਰ ਆ।
ਠੀਕ ਹੈ ਜੀ ਵੀਰ ਜੀ।
ਬਿਲਕੁਲ, ਆਉਣ ਜਾਣ ਦਾ ਕਿਰਾਇਆ ਫ੍ਰੀ ਆਪਾਂ ਦੇ ਦਿਆਂਗੇ, ਕੋਈ ਚੱਕਰ ਨਹੀਂ,
ਹਾਂ, ਬਿਲਕੁਲ ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਚਲੋ।
ਕਿਉਂਕਿ ਆਪਣੀ ਮੱਝਾਂ ਦਾ ਸਾਨੂੰ ਪਤਾ ਵਾ, ਘਰ ਦੀਆਂ ਮੱਝਾਂ ਵਾ, ਚੋਣ ਚਾਣ।
ਹਾਂਜੀ ਬਿਲਕੁਲ, ਸਿਰਫ ਇਹ ਮਜਬੂਰੀ ਜੇ ਵੀਰ ਦੀ।
ਠੀਕ ਆ, ਠੀਕ ਹੈ ਵੀਰ ਜੀ,
ਠੀਕ ਆ,
ਹਾਂਜੀ।
ਧੰਨਵਾਦ।
ਚਲੋ ਠੀਕ ਆ, ਬਹੁਤ ਬਹੁਤ ਧੰਨਵਾਦ ਵੀਰ ਮੇਰੇ ਵੀਰ।